ਵੇਖੋ, ਇਹ ਜ਼ਖਮ ਅੱਜ ਵੀ ਅੱਲੇ ਨੇ ਜੀ, ਤੇ ਇਹ ਇਕੱਲੇ ਚਾਲੀ ਸਾਲਾਂ ਤੇ ਨਹੀਂ, ਇਹ ਚਾਹੇ ਚਾਰ ਸੌ ਤੇ ਚਾਰ ਹਜ਼ਾਰ ਸਾਲ ਵੀ ਬੀਤ ਜਾਣ, ਇਹ ਜ਼ਖਮ ਹਮੇਸ਼ਾ ਅੱਲੇ ਹੀ ਰਹਿਣਗੇ। ਅਸੀਂ ਇਹਨਾਂ ਨੂੰ ਯਾਦ ਰੱਖਾਂਗੇ। ਦੇਖੋ, ਸੰਗਤਾਂ ਹਰ ਸਾਲ ਹੀ ਸਾਨੂੰ ਇਹਦੇ ਸਹਿਯੋਗ ਦਿੰਦੀਆਂ ਨੇ ਔਰ ਅਸੀਂ ਇਹਦੇ ਲਈ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਦਾ, ਖਾਸ ਤੌਰ ਦੇ ਉੱਤੇ ਹਿੰਦੂ ਕਮਿਊਨਿਟੀ ਦਾ, ਕਿਉਂਕਿ ਬਹੁਤਾਤ ਅਦਾਰੇ ਉਹਨਾਂ ਦੇ ਕੋਲ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਇਸ ਬੰਦ ਦੀ ਕਾਲ ਦੇ ਵਿੱਚ ਹਰ ਸਾਲ ਸਹਿਯੋਗ ਦਿੰਦੇ ਨੇ। ਔਰ ਇਸ ਵਾਰ ਵੀ ਅਸੀਂ ਇਹੀ ਉਹਨਾਂ ਤੋਂ ਉਮੀਦ ਰੱਖਦੇ ਹਾਂ ਕਿ ਉਹ ਇਸ ਵਾਰ ਵੀ ਆਪਣੇ ਕਾਰੋਬਾਰੀ ਅਦਾਰੇ ਛੇ ਜੂਨ ਨੂੰ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣਗੇ। ਦੇਖੋ, ਅਸੀਂ ਆਪਣੀ ਕੰਪੇਨਿੰਗ ਇੱਕ ਪੀਸਫੁਲ ਵੇ ਦੇ ਨਾਲ ਕਰਦੇ ਹਾਂ। ਇਕੱਲੇ ਇਕੱਲੀ ਦੁਕਾਨ 'ਤੇ ਜਾ ਕੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਘੱਲੂਘਾਰਾ ਯਾਦਗਾਰੀ ਮਾਰਚ ਵੀ ਸਾਡਾ ਬਿਲਕੁਲ ਪੀਸਫੁਲ ਹੁੰਦਾ ਹੈ। ਅਸੀਂ ਅੰਮ੍ਰਿਤਸਰ ਸ਼ਹਿਰ ਦੀਆਂ ਸ਼ਹਿਰ ਦੀਆਂ ਸੜਕਾਂ ਦੇ ਵਿੱਚੋਂ ਆਪਣੇ ਮਾਰਚ, ਪਲੇ ਕਾਰਡ, ਆਪਣੇ ਸ਼ਹੀਦਾਂ ਦੀਆਂ ਫੋਟੋਆਂ ਲੈ ਕੇ ਆਪਣੇ ਸੁਨੇਹੇ ਦਿੰਦੇ ਹੋਏ ਨਿਕਲਦੇ ਹਾਂ। ਸੋ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ।
ਗਿਆ ਤਾਂ ਅ, ਵੈਸੇ ਤਾਂ ਸਾਰਾ ਸਾਰਾ ਭਾਈਚਾਰਾ ਇੱਕ ਹੀ ਹੈ, ਕੁਝ ਸ਼ਰਾਰਤੀ ਅੰਸਰ ਨਾ ਉਸ ਦਿਨਾਂ ਵਿੱਚ ਐਕਟਿਵ ਹੁੰਦੇ ਨੇ, ਆਪਣਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਮਸਲਾ ਪੰਜਾਬ ਦਾ ਅਜੇ ਤੱਕ ਹੱਲ ਕਿਹੜਾ ਹੋਇਆ, ਉਹ ਤੇ ਦੱਸਿਆ ਜਾਵੇ। ਕੋਈ ਵੀ ਮਸਲਾ ਪੰਜਾਬ ਦਾ ਹੱਲ ਨਹੀਂ ਹੋਇਆ, ਨਾ ਸਿੱਖ ਕੌਮ ਦਾ ਹੋਇਆ। ਇਸ ਸਿਸਟਮ ਤੋਂ ਆਸ ਰੱਖਣੀ ਵੀ ਇਹ ਸਾਡੀ, ਮੈਂ ਸਮਝਾਂਗਾ ਕਿ ਬੇਵਕੂਫੀ ਹੋਏਗੀ ਜੇ ਸਾਨੂੰ ਪਝੱਤਰ ਸਾਲਾਂ ਦਾ ਤਜਰਬਾ ਸਾਡੇ ਸਾਹਮਣੇ ਪਿਆ ਤੇ ਫਿਰ ਅਸੀਂ ਕਹੀਏ ਕਿ ਇਸ ਸਿਸਟਮ ਤੋਂ ਅਸੀਂ ਕੁਝ ਕੱਢ ਲਾਂਗੇ।
ਦੇਖ ਸਕਦੇ ਕਿ ਕਈ ਸਿੱਖ ਪਰਿਵਾਰ ਜਿਹੜੇ ਸਿਰਫ ਘਰਾਂ ਦੇ ਬੈਠ ਕੇ ਇਸ ਦਿਨ ਨੂੰ ਛੁੱਟੀ ਵਜੋਂ ਹੀ ਦੇਖਦੇ ਨੇ ਆਪਣਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਵਾਰ ਭਾਰਤੀ ਪਾਰਲੀਮੈਂਟ ਚੋਣਾਂ ਦੇ ਨਤੀਜੇ ਚਾਰ ਜੂਨ ਨੂੰ ਆਉਣੇ ਨੇ। ਸੋ ਉਹ ਉਹ ਸਮਾਂ ਆ ਜਦੋਂ ਚਾਲੀ ਸਾਲ ਪਹਿਲਾਂ ਭਾਰਤੀ ਫੌਜ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਔਰ ਇਹ ਹਫ਼ਤਾ ਕੌਮ ਜਿਹੜੀ ਆ ਉਹ ਬੜੀ ਸੀਰੀਅਸਨੈਸ ਦੇ ਨਾਲ ਉਹਨੂੰ ਯਾਦ ਕਰਦੀ ਆ, ਪੀੜਾ ਦੇ ਨਾਲ ਯਾਦ ਕਰਦੀ ਆ। ਔਰ ਉਹਨਾਂ ਦਿਨਾਂ ਦੇ ਵਿੱਚ ਜੇ ਕੋਈ ਭਾਰਤੀ ਪਾਰਲੀਮੈਂਟ ਚੋਣਾਂ ਜਿੱਤ ਕੇ ਤੇ ਖੁਸ਼ੀ ਦਾ ਇਜ਼ਹਾਰ ਕਰਨ ਸਾਡੇ ਉਸੇ ਸਥਾਨ 'ਤੇ ਆਵੇ ਜਿਹਦੇ ਉੱਤੇ ਭਾਰਤੀ ਸਿਸਟਮ ਨੇ ਹਮਲਾ ਕੀਤਾ ਸੀ, ਇਹ ਸਾਡੇ ਜ਼ਖਮਾਂ 'ਤੇ ਲੂਣ ਛਿੜਕਣ ਵਾਲਾ ਕੰਮ ਹੋਏਗਾ। ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੀ ਖੁਸ਼ੀ ਜਿਹੜੀ ਆ ਉਹਨੂੰ ਦੋ ਦਿਨਾਂ ਲਈ ਸਾਂਭ ਕੇ ਰੱਖਣ। ਜੀ ਆਇਆਂ, ਜ਼ਰੂਰ ਆਉਣ, ਗੁਰੂ ਮਹਾਰਾਜ ਦੇ ਅੱਗੇ ਸ਼ੁਕਰਾਨਾ ਕਰਨ ਆਉਣ, ਪਰ ਖੁਸ਼ੀ ਮਨਾਉਣ ਦੇ ਲਈ ਦੋ ਦਿਨ ਬਾਅਦ ਆਉਣ। ਇੱਕ ਸ਼ਰਧਾਲੂ ਵਜੋਂ ਆਉਣਾ ਹੈ ਤੇ ਹਰ ਵਕਤ ਤੁਹਾਡੇ ਲਈ ਦਰਬਾਰ ਸਾਹਿਬ ਦੇ ਦਰਵਾਜ਼ੇ ਖੁੱਲ੍ਹੇ ਨੇ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ, ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਜਿਹੜਾ ਵਾ ਛੇ ਜੂਨ ਜਿਹੜੀ ਆ ਉਹ ਆ ਰਹੀ ਹੈ ਤੇ ਉਸੇ ਹੀ ਸਬੰਧ ਦੇ ਵਿੱਚ ਜਿਹੜਾ ਵਾ ਘੱਲੂਘਾਰਾ ਦਿਵਸ ਜਿਹੜਾ ਵਾ ਉਹ ਜਿਹੜਾ ਮਨਾਇਆ ਜਾ ਰਿਹਾ। ਇਹ ਹਰ ਵਾਰੀ ਜਿਹੜਾ ਅ, ਸੰਗਤਾਂ ਜਿਹੜੀਆਂ ਸ਼ਹੀਦ ਹੋਈਆਂ ਜਾਂ ਜਿਹੜੇ ਜਿੰਨੇ ਵੀ ਸਾਡੇ ਸ਼ਹੀਦੀ ਸਿੰਘ ਸ਼ਹੀਦ ਹੋਏ ਸੀ, ਉਹਨਾਂ ਨੂੰ ਜਿਹੜਾ ਯਾਦ ਕੀਤਾ ਜਾਂਦਾ, ਉਸ ਦਿਨ ਨੂੰ ਯਾਦ ਕੀਤਾ ਜਾਂਦਾ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਉਹ ਭਾਣਾ ਵਰਤਿਆ ਉਸ ਭਾਣੇ ਨੂੰ ਯਾਦ ਕੀਤਾ ਜਾਂਦਾ ਤੇ ਅਕਾਲ ਪੁਰਖ ਅੱਗੇ ਇਹੋ ਹੀ ਅਰਦਾਸ ਕੀਤੀ ਜਾਂਦੀ ਕਿ ਜੋ ਵਿਛੜੀਆਂ ਰੂਹਾਂ ਗੁਰੂ ਸਾਹਿਬ ਉਹਨਾਂ ਨੂੰ ਚਰਨਾਂ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਵਾ ਨਿਵਾਸ ਸਥਾਨ ਜਿਹੜਾ ਉਹ ਜ਼ਰੂਰ ਦੇਣ। ਸੋ ਅੱਜ ਅ, ਦੇਖ ਸਕਦੇ ਕਿ ਘੱਲੂਘਾਰਾ ਦਿਵਸ ਜਿਹੜਾ ਉਹ ਆ ਰਿਹਾ ਤੇ ਕੁਝ ਦਿਨ ਪਹਿਲਾਂ ਹੀ ਉਸ ਦੇ ਵਿੱਚ ਜਿਹੜਾ ਵਾ ਪੋਸਟਰ ਜਿਹੜਾ ਵਾ ਕੰਪੇਨਿੰਗ ਜਿਹੜੀ ਉਹ ਕੀਤੀ ਗਈ। ਇਸ ਦੇ ਨਾਲ ਹੀ ਸਾਡੇ ਨਾਲ ਅ, ਮੰਡ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਦਾਰ ਸਾਹਿਬ, ਅੱਜ ਜਿਹੜੀ ਕੰਪੇਨਿੰਗ ਜਿਹੜੀ ਉਹ ਕੀਤੀ ਗਈ ਘੱਲੂਘਾਰਾ ਦਿਵਸ ਦੇ ਵਿੱਚ, ਤਾਂ ਸੰਗਤਾਂ ਦੇ ਜਿਹੜਾ ਵਾ ਕਿਵੇਂ ਦਾ ਸਹਿਯੋਗ ਜਿਹੜਾ ਉਹ ਦੇਖਣ ਨੂੰ ਮਿਲਿਆ?
ਦੇਖੋ, ਸੰਗਤਾਂ ਹਰ ਸਾਲ ਹੀ ਸਾਨੂੰ ਇਹਦੇ ਸਹਿਯੋਗ ਦਿੰਦੀਆਂ ਨੇ ਔਰ ਅਸੀਂ ਇਹਦੇ ਲਈ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਦਾ, ਖਾਸ ਤੌਰ ਦੇ ਉੱਤੇ ਹਿੰਦੂ ਕਮਿਊਨਿਟੀ ਦਾ, ਕਿਉਂਕਿ ਬਹੁਤਾਤ ਅਦਾਰੇ ਉਹਨਾਂ ਦੇ ਕੋਲ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਇਸ ਬੰਦ ਦੀ ਕਾਲ ਦੇ ਵਿੱਚ ਹਰ ਸਾਲ ਸਹਿਯੋਗ ਦਿੰਦੇ ਨੇ। ਔਰ ਇਸ ਵਾਰ ਵੀ ਅਸੀਂ ਇਹੀ ਉਹਨਾਂ ਤੋਂ ਉਮੀਦ ਰੱਖਦੇ ਹਾਂ ਕਿ ਉਹ ਇਸ ਵਾਰ ਵੀ ਆਪਣੇ ਕਾਰੋਬਾਰੀ ਅਦਾਰੇ ਛੇ ਜੂਨ ਨੂੰ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣਗੇ।
ਅ, ਸੱਦਾ ਜਿਹੜਾ ਬੰਦ ਦਾ ਕਾਲ ਦਾ ਦਿੱਤਾ ਗਿਆ, ਤਾਂ ਅ, ਵੈਸੇ ਤਾਂ ਸਾਰਾ ਸਾਰਾ ਭਾਈਚਾਰਾ ਇੱਕ ਹੀ ਹੈ, ਕੁਝ ਸ਼ਰਾਰਤੀ ਅੰਸਰ ਨਾ ਉਸ ਦਿਨਾਂ ਵਿੱਚ ਐਕਟਿਵ ਹੁੰਦੇ ਨੇ, ਆਪਣਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਹਾਡੇ ਵੱਲੋਂ ਹਰ ਵਾਰੀ ਸ਼ਾਂਤਮਈ ਢੰਗ ਦੇ ਨਾਲ ਹੀ ਜਿਹੜਾ ਵਾ ਉਹ ਪ੍ਰਦਰਸ਼ਨ ਕੀਤਾ ਜਾਂਦਾ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਆਪਣੀ ਕੰਪੇਨਿੰਗ ਇੱਕ ਪੀਸਫੁਲ ਵੇ ਦੇ ਨਾਲ ਕਰਦੇ ਹਾਂ। ਇਕੱਲੇ ਇਕੱਲੀ ਦੁਕਾਨ 'ਤੇ ਜਾ ਕੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਘੱਲੂਘਾਰਾ ਯਾਦਗਾਰੀ ਮਾਰਚ ਵੀ ਸਾਡਾ ਬਿਲਕੁਲ ਪੀਸਫੁਲ ਹੁੰਦਾ ਹੈ। ਅਸੀਂ ਅੰਮ੍ਰਿਤਸਰ ਸ਼ਹਿਰ ਦੀਆਂ ਸ਼ਹਿਰ ਦੀਆਂ ਸੜਕਾਂ ਦੇ ਵਿੱਚੋਂ ਆਪਣੇ ਮਾਰਚ, ਪਲੇ ਕਾਰਡ, ਆਪਣੇ ਸ਼ਹੀਦਾਂ ਦੀਆਂ ਫੋਟੋਆਂ ਲੈ ਕੇ ਆਪਣੇ ਸੁਨੇਹੇ ਦਿੰਦੇ ਹੋਏ ਨਿਕਲਦੇ ਹਾਂ। ਸੋ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ। ਜਿਹੜੇ ਜਿਨ੍ਹਾਂ ਨੂੰ ਤੁਸੀਂ ਸ਼ਰਾਰਤੀ ਅਨਸਰ ਕਹਿੰਦੇ ਹੋ, ਉਹ ਚਾਹੇ ਕਿਸੇ ਵੀ ਕਮਿਊਨਿਟੀ ਦੇ ਹੋਣ, ਉਹਨਾਂ ਨੂੰ ਡੀਲ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਪਰ ਜੇ ਉਹ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਕਿਸੇ ਵੀ ਤਰ੍ਹਾਂ ਦੀ ਇੱਕ ਦੂਸਰੇ ਦੀ ਕਮਿਊਨਿਟੀ ਨੂੰ ਚਿੜਾ ਕੇ ਕਿਸੇ ਟਕਰਾਅ 'ਚ ਆਉਂਦੇ ਨੇ ਤੇ ਉਹ ਪ੍ਰਸ਼ਾਸਨ ਦੀ ਨਾਕਾਮੀ ਹੋਏਗੀ। ਸੋ ਇਸ ਦੇ ਲਈ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਆ ਉਹ ਕੰਟਰੋਲ ਰੱਖਣਾ ਚਾਹੀਦਾ ਆ ਔਰ ਇਹੋ ਜਿਹੇ ਅਨਸਰਾਂ ਦੇ ਬਹੁਤਾ ਭੜਕਾਹਟ ਦੇ ਵਿੱਚ ਆਉਣਾ ਵੀ ਨਹੀਂ ਚਾਹੀਦਾ।
ਜੀ। ਦੇਖ ਸਕਦੇ ਕਿ ਆਪਣਾ ਸਿੱਖ ਪੰਥ ਦੇ ਕਈ ਕਾਰਜ ਜਿਹੜੇ ਨਹੀਂ ਕੀਤੇ ਜਾਂਦੇ, ਸਰਕਾਰਾਂ ਜਿਹੜੀਆਂ ਇੱਕ ਸਟੈਪ ਪਿੱਛੇ ਰੱਖਦੀਆਂ ਨੇ, ਧੱਕੇ ਪੱਖੋਂ ਦੇਖ ਸਕਦੇ ਆਪਣਾ, ਕਿਵੇਂ ਦੇਖਦੇ ਹੋ ਇਦਾਂ ਦੇ ਮਸਲੇ ਨੂੰ? ਉਹ ਹਾਲੇ ਮਸਲਾ ਜਿਹੜਾ ਵਾ ਕਿਸਾਨੀ ਮੁੱਦਿਆਂ ਦਾ ਫਿਰ ਤੋਂ ਚਾਲੂ ਹੋ ਗਿਆ ਤੇ ਕਿਤੇ ਨਾ ਕਿਤੇ ਹੱਲ ਹੁੰਦਾ ਹੋਇਆ ਬਿਲਕੁਲ ਜਿਹੜਾ ਵਾ ਦਿਖਾਈ ਨਹੀਂ ਦਿੰਦਾ।
ਮਸਲਾ ਪੰਜਾਬ ਦਾ ਅਜੇ ਤੱਕ ਹੱਲ ਕਿਹੜਾ ਹੋਇਆ, ਉਹ ਤੇ ਦੱਸਿਆ ਜਾਵੇ। ਕੋਈ ਵੀ ਮਸਲਾ ਪੰਜਾਬ ਦਾ ਹੱਲ ਨਹੀਂ ਹੋਇਆ, ਨਾ ਸਿੱਖ ਕੌਮ ਦਾ ਹੋਇਆ। ਸੋ ਪਿਛਲੇ ਪਝੱਤਰ ਸਾਲਾਂ ਦਾ ਸਾਡਾ ਤਜਰਬਾ ਇਹੀ ਆ ਕਿ ਨਾ ਕੋਈ ਪੰਜਾਬ ਦਾ ਮਸਲਾ ਹੱਲ ਹੋਇਆ, ਨਾ ਸਿੱਖ ਕੌਮ ਦਾ। ਅਤੇ ਇਸ ਸਿਸਟਮ ਤੋਂ ਆਸ ਰੱਖਣੀ ਵੀ ਇਹ ਸਾਡੀ, ਮੈਂ ਸਮਝਾਂਗਾ ਕਿ ਬੇਵਕੂਫੀ ਹੋਏਗੀ ਜੇ ਸਾਨੂੰ ਪਝੱਤਰ ਸਾਲਾਂ ਦਾ ਤਜਰਬਾ ਸਾਡੇ ਸਾਹਮਣੇ ਪਿਆ ਤੇ ਫਿਰ ਅਸੀਂ ਕਹੀਏ ਕਿ ਇਸ ਸਿਸਟਮ ਤੋਂ ਅਸੀਂ ਕੁਝ ਕੱਢ ਲਾਂਗੇ। ਸੋ ਇਹਨਾਂ ਤੋਂ ਆਸ ਜਿਹੜੀ ਆ ਰੱਖਣੀ ਬੰਦ ਕਰ ਦੇਣੀ ਚਾਹੀਦੀ ਆ। ਸਾਡਾ ਸਾਰੀਆਂ ਮੁਸੀਬਤਾਂ ਦਾ ਹੱਲ ਸਾਡੀ ਆਜ਼ਾਦੀ ਦੇ ਵਿੱਚ ਆ। ਸੋ ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਯੋਗਦਾਨ ਪਾਉਣ, ਅੱਗੇ ਆਉਣ ਔਰ ਪੰਜਾਬ ਨੂੰ ਆਜ਼ਾਦ ਕਰਾਈਏ। ਔਰ ਮੇਰਾ ਵਾਅਦਾ ਹੈ ਕਿ ਜਿੱਦਣ ਪੰਜਾਬ ਆਜ਼ਾਦ ਹੋਏਗਾ, ਇਹ ਦੁਨੀਆ ਦੇ ਖੁਸ਼ਹਾਲ ਮੁਲਕਾਂ ਦੇ ਵਿੱਚੋਂ ਇੱਕ ਮੁਲਕ ਹੋਏਗਾ।
ਸਿੱਖ ਭਾਈਚਾਰੇ ਦੀ ਹੀ ਗੱਲ ਕਰੀਏ ਤਾਂ ਛੇ ਜੂਨ ਦਾ ਜਿਹੜਾ ਦਿਵਸ ਹੁੰਦਾ ਵਾ ਸਾਡੇ ਲਈ ਸਾਰਿਆਂ ਲਈ ਬੜਾ ਖਾਸ ਮੰਨਿਆ ਜਾਂਦਾ। ਦੇਖ ਸਕਦੇ ਕਿ ਕਈ ਸਿੱਖ ਪਰਿਵਾਰ ਜਿਹੜੇ ਸਿਰਫ ਘਰਾਂ ਦੇ ਬੈਠ ਕੇ ਇਸ ਦਿਨ ਨੂੰ ਛੁੱਟੀ ਵਜੋਂ ਹੀ ਦੇਖਦੇ ਨੇ ਆਪਣਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪੰਜ ਨੂੰ
ਇਹ ਪੰਜ ਨੂੰ ਵੀ, ਛੇ ਨੂੰ ਵੀ, ਜਦੋਂ ਛੇ ਨੂੰ ਛੁੱਟੀ ਹੁੰਦੀ ਆ ਉਹ ਘਰਾਂ 'ਚ ਬੈਠੇ ਹੁੰਦੇ ਆ, ਕਹਿੰਦੇ ਵੀ ਚਲੋ ਅੱਜ ਛੁੱਟੀ ਆ, ਅੰਦਰਾਂ 'ਚ ਬੈਠਦੇ।
ਛੇ ਨੂੰ ਪੰਜਾਬ ਬੰਦ ਦੀ ਕਾਲ ਨਹੀਂ ਗੀ, ਅੰਮ੍ਰਿਤਸਰ ਬੰਦ ਦੀ ਕਾਲ ਆ ਜੀ। ਔਰ ਇਹ ਕੋਈ ਛੁੱਟੀ ਨਹੀਂ ਗੀ। ਇਹ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਰੋਸ ਵਜੋਂ ਇਹ ਬੰਦ ਹੋਣਾ ਆ। ਔਰ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ 'ਚੋਂ ਨਿਕਲਣ, ਆਪਣੇ ਨੇੜੇ ਦੇ ਧਾਰਮਿਕ ਸਥਾਨਾਂ 'ਤੇ ਜਾਣ ਔਰ ਇਹਨਾਂ ਸ਼ਹੀਦਾਂ ਦੇ ਨਿਮਿਤ ਅਰਦਾਸ ਦੇ ਵਿੱਚ ਸ਼ਾਮਲ ਹੋਣ, ਉਲੀਕੇ ਗਏ ਪ੍ਰੋਗਰਾਮਾਂ ਦਾ ਹਿੱਸਾ ਬਣਨ। ਸੋ ਇਸ ਲਈ ਇਹ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਨਾ ਕਿ ਕੋਈ ਛੁੱਟੀ ਜਿਹੜੀ ਐਲਾਨੀ ਜਾਂਦੀ। ਇਹ ਕੋਈ ਸਰਕਾਰੀ ਅਪੀਲ ਨਹੀਂ ਗੀ, ਇਹ ਸਾਡੀ ਸਿੱਖ ਕੌਮ ਦੀ ਅਪੀਲ ਹੈ।
ਹਾਲੇ ਜਿਹੜਾ ਸਾਡੀ ਸਿੱਖ ਸ਼ਖਸੀਅਤਾਂ, ਕਈ ਸਿੱਖ ਭਾਈਚਾਰਾ ਜਿਹੜਾ ਵਾ ਆਪਸ 'ਚ ਹਾਲੇ ਵੱਖ ਵਟਾਂਦਰਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਕੋਈ ਆਪਣੇ ਕਿਸੇ ਕਾਰਜ ਪੱਖੋਂ ਚੱਲ ਰਿਹਾ, ਕੋਈ ਕਿਤੇ ਚੱਲ ਰਿਹਾ। ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਆਓ ਸਾਰੇ ਇੱਕ ਹੋਈਏ ਤੇ ਪੰਜਾਬ ਨੂੰ ਜਿਹੜਾ ਵਾ ਕਈ ਗਤੀਵਿਧੀਆਂ ਪਿੱਛੇ ਅੱਗੇ ਲਿਆਉਣ ਬਾਰੇ ਜਿਹੜਾ ਵਾ ਕਾਮਯਾਬੀ ਪ੍ਰਾਪਤ ਕਿਵੇਂ ਕਰੀਏ?
ਬੇਸ਼ੱਕ ਅਲੱਗ-ਅਲੱਗ ਹੀ ਰਹਿਣ, ਪਰ ਸੋਚ ਤੇ ਮਕਸਦ ਇੱਕ ਕੀਤਾ ਜਾਵੇ ਤੇ ਉਹ ਮਕਸਦ ਹੈ ਪੰਜਾਬ ਦੀ ਆਜ਼ਾਦੀ। ਸੋ ਉਹਦੀ ਅਸੀਂ ਅਪੀਲ ਕਰਦੇ ਹਾਂ।
ਸੰਗਤਾਂ ਜਿਹੜੀਆਂ ਨੇ ਆਪਣਾ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੈਠੀਆਂ ਦੇਖ ਰਹੀਆਂ ਹੋਣਗੀਆਂ, ਹੁਣ ਸਮੂਹ ਪੰਜਾਬੀਆਂ ਨੂੰ ਜਾਂ ਜਿਹੜੇ ਪੰਜਾਬ ਤੋਂ ਬਾਹਰ ਵੀ ਬੈਠੇ ਨੇ, ਦੇ ਘੱਲੂਘਾਰਾ ਦਿਵਸ ਪ੍ਰਤੀ ਤੁਹਾਡਾ ਕੀ ਸੁਨੇਹਾ ਹੋਏਗਾ?
ਵੇਖੋ, ਇਹ ਜ਼ਖਮ ਅੱਜ ਵੀ ਅੱਲੇ ਨੇ ਜੀ, ਤੇ ਇਹ ਇਕੱਲੇ ਚਾਲੀ ਸਾਲਾਂ ਤੇ ਨਹੀਂ, ਇਹ ਚਾਹੇ ਚਾਰ ਸੌ ਤੇ ਚਾਰ ਹਜ਼ਾਰ ਸਾਲ ਵੀ ਬੀਤ ਜਾਣ, ਇਹ ਜ਼ਖਮ ਹਮੇਸ਼ਾ ਅੱਲੇ ਹੀ ਰਹਿਣਗੇ। ਅਸੀਂ ਇਹਨਾਂ ਨੂੰ ਯਾਦ ਰੱਖਾਂਗੇ ਔਰ ਅਸੀਂ ਆਪਣੇ ਸਮੂਹ ਡਾਇਸਪੋਰਾ ਨੂੰ ਵੀ ਅਪੀਲ ਕਰਦੇ ਹਾਂ, ਹਾਲਾਂਕਿ ਉਹਨਾਂ ਨੇ ਪਹਿਲਾਂ ਹੀ ਪ੍ਰੋਗਰਾਮ ਉਲੀਕੇ ਹੋਏ ਨੇ। ਸੋ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਲੱਗ-ਅਲੱਗ ਸਟੇਜਾਂ ਦੇ ਉੱਤੇ ਚਾਲੀਵੀਂ ਵਰ੍ਹੇਗੰਢ ਘੱਲੂਘਾਰੇ ਦੀ ਜਿਹੜੀ ਆ ਉਹ ਯਾਦ ਕੀਤੀ ਜਾਣੀ ਆ। ਸੋ ਕੌਮ ਨੇ ਇਸ ਦਰਦ ਨੂੰ ਆਪਣੇ ਸੀਨੇ ਦੇ ਵਿੱਚ ਵਸਾ ਕੇ ਰੱਖਿਆ ਹੋਇਆ ਅਤੇ ਇਹ ਹਮੇਸ਼ਾ ਸਾਡੀ ਯਾਦੀ ਜਾਂ ਹਮ ਸਾਨੂੰ ਯਾਦ ਹੀ ਰਹੇਗੀ, ਇਹ ਕੋਈ ਭੁੱਲਣ ਵਾਲੀ ਨਹੀਂ ਗੀ। ਔਰ ਇਹਦੇ ਜਿਹੜੀ ਮੱਲ੍ਹਮ ਆ ਉਹ ਸਾਡੀ ਪੰਜਾਬ ਦੀ ਆਜ਼ਾਦੀ ਦੇ ਵਿੱਚ ਆ, ਨਾ ਕਿ ਕਿਸੇ ਹੋਰ ਇੱਕ ਜਾਂ ਦੋ ਇਸ਼ੂ ਨੂੰ ਹੱਲ ਕਰਾਉਣ ਦੇ ਵਿੱਚ।
ਇੱਕ ਵੱਡਾ ਸਵਾਲ ਸੀ, ਮੈਂ ਅੱਗੇ ਦੇਖ ਰਿਹਾ ਪੱਤਰਕਾਰ ਭਰਾ ਨੇ ਮੇਰੇ ਤੋਂ ਪਹਿਲਾਂ ਵੀ ਪੁੱਛਿਆ ਕਿ ਜਦੋਂ ਕੋਈ ਵੀ ਐਮਪੀ ਜਿਹੜੀਆਂ ਚੋਣਾਂ ਚੱਲ ਰਹੀਆਂ ਨੇ ਤੇ ਕੋਈ ਵੀ ਜ- ਜੇਤੂ ਜਿਹੜਾ ਹੋ ਕੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ, ਤੁਹਾਡੇ ਲਈ ਇੱਕ ਬੜਾ ਵਧੀਆ ਗੱਲ ਕੀਤੀ ਗਈ ਆ, ਉਹ ਕੀ ਗੱਲ ਹੈ ਕਿ ਨਤਮਸਤਕ ਹੁੰਦਾ ਤੇ ਤੁਸੀਂ ਕਿਹਾ ਵੀ ਉਹ ਜਿਹੜਾ ਸਾਡੇ ਜਿਹੜੇ ਜ਼ਖਮਾਂ ਤੇ ਮਲਮ, ਵਾਕਿਆ ਮਲਮ ਜਿਹੜਾ ਛਿੜਕਣ ਦਾ, ਉਹ ਜਿਹੜਾ ਵਾਕਿਆ ਪੈਦਾ ਕਰਨ ਦਾ ਜਿਹੜਾ ਪੱਖ ਹੁੰਦਾ ਵਾ, ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜੂਨ ਦਾ ਪਹਿਲਾ ਹਫ਼ਤਾ ਹਮੇਸ਼ਾ ਹੀ ਸਾਡੇ ਲਈ ਸੰਵੇਦਨਸ਼ੀਲ ਰਿਹਾ ਹੈ ਔਰ ਇਸ ਵਾਰ ਭਾਰਤੀ ਪਾਰਲੀਮੈਂਟ ਚੋਣਾਂ ਦੇ ਨਤੀਜੇ ਚਾਰ ਜੂਨ ਨੂੰ ਆਉਣੇ ਨੇ।
ਜੀ,
ਸੋ ਉਹ ਉਹ ਸਮਾਂ ਆ ਜਦੋਂ ਚਾਲੀ ਸਾਲ ਪਹਿਲਾਂ ਭਾਰਤੀ ਫੌਜ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਔਰ ਇਹ ਹਫ਼ਤਾ ਕੌਮ ਜਿਹੜੀ ਆ ਉਹ ਬੜੀ ਸੀਰੀਅਸਨੈਸ ਦੇ ਨਾਲ ਉਹਨੂੰ ਯਾਦ ਕਰਦੀ ਆ, ਪੀੜਾ ਦੇ ਨਾਲ ਯਾਦ ਕਰਦੀ ਆ। ਔਰ ਉਹਨਾਂ ਦਿਨਾਂ ਦੇ ਵਿੱਚ ਜੇ ਕੋਈ ਭਾਰਤੀ ਪਾਰਲੀਮੈਂਟ ਚੋਣਾਂ ਜਿੱਤ ਕੇ ਤੇ ਖੁਸ਼ੀ ਦਾ ਇਜ਼ਹਾਰ ਕਰਨ ਸਾਡੇ ਉਸੇ ਸਥਾਨ 'ਤੇ ਆਵੇ ਜਿਹਦੇ ਉੱਤੇ ਭਾਰਤੀ ਸਿਸਟਮ ਨੇ ਹਮਲਾ ਕੀਤਾ ਸੀ, ਇਹ ਸਾਡੇ ਜ਼ਖਮਾਂ 'ਤੇ ਲੂਣ ਛਿੜਕਣ ਵਾਲਾ ਕੰਮ ਹੋਏਗਾ। ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੀ ਖੁਸ਼ੀ ਜਿਹੜੀ ਆ ਉਹਨੂੰ ਦੋ ਦਿਨਾਂ ਲਈ ਸਾਂਭ ਕੇ ਰੱਖਣ। ਜੀ ਆਇਆਂ, ਜ਼ਰੂਰ ਆਉਣ, ਗੁਰੂ ਮਹਾਰਾਜ ਦੇ ਅੱਗੇ ਸ਼ੁਕਰਾਨਾ ਕਰਨ ਆਉਣ, ਪਰ ਖੁਸ਼ੀ ਮਨਾਉਣ ਦੇ ਲਈ ਦੋ ਦਿਨ ਬਾਅਦ ਆਉਣ। ਇੱਕ ਸ਼ਰਧਾਲੂ ਵਜੋਂ ਆਉਣਾ ਹੈ ਤੇ ਹਰ ਵਕਤ ਤੁਹਾਡੇ ਲਈ ਦਰਬਾਰ ਸਾਹਿਬ ਦੇ ਦਰਵਾਜ਼ੇ ਖੁੱਲ੍ਹੇ ਨੇ।
ਜੀ ਧੰਨਵਾਦ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਮੁਲਾਕਾਤ ਜਿਹੜੀ ਅ, ਭਾਈ ਸਾਹਿਬ ਮੰਡ ਸਾਹਿਬ ਦੇ ਨਾਲ ਕੀਤੀ। ਉਹਨਾਂ ਦੱਸਿਆ ਕਿ ਜ਼ਖਮ ਜਿਹੜੇ ਆ ਹਾਲੇ ਵੀ ਅੱਲੇ ਆ, ਤਾਂ ਜਿਹੜੇ ਵੀ ਜੇਤੂ ਹੁੰਦੇ ਨੇ ਆਪਣਾ ਜ਼ਰੂਰ ਆਉਣ, ਪਰ ਦੋ ਦਿਨ ਬਾਅਦ ਆਉਣ ਤੇ ਇੱਕ ਸ਼ਰਧਾਲੂ ਵਜੋਂ ਆਉਣ, ਵਾਕਿਆ ਇੱਕ ਉਮੀਦਵਾਰ ਵਜੋਂ ਬਣ ਕੇ ਜਾਂ ਜੇਤੂ ਉਮੀਦਵਾਰ ਬਣ ਕੇ ਬਿਲਕੁਲ ਨਾ ਆਉਣ। ਇਹ ਜਿਹੜਾ ਵਾ ਜ਼ਖਮਾਂ ਦੇ ਉੱਤੇ ਜਿਹੜਾ ਲੂਣ ਛਿੜਕਾਉਣ ਵਾਲਾ ਕੰਮ ਹੋਏਗਾ। ਵਾਕਿਆ ਹੀ ਉਹ ਜੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨੇ, ਜਿਹੜੇ ਸਾਡੇ ਵਿਛੜ ਗਏ ਨੇ ਜਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਚਲ ਗਏ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ, ਤਾਂ ਬਿਲਕੁਲ ਜਿਹੜਾ ਵਾ ਇੱਕ ਸ਼ਰਧਾਲੂ ਪੱਖੋਂ ਹੀ ਆਉਣਾ ਚਾਹੀਦਾ। ਸੋ ਆਓ ਅਸੀਂ ਵੀ ਮਿਲ ਕੇ ਜਿਹੜਾ ਵਾ ਇਸ ਦਿਨ ਦੇ ਵਿੱਚ ਸਾਥ ਦਈਏ ਤੇ ਉਹਨਾਂ ਜਿਹੜੇ ਸ਼ਹੀਦੀ ਸਿੰਘ ਹੋਏ ਨੇ ਜਾਂ ਜਿਹੜੀਆਂ ਸੰਗਤਾਂ ਸਾਡੇ ਤੋਂ ਵਿਛੜ ਗਈਆਂ, ਉਹਨਾਂ ਨੂੰ ਯਾਦ ਜਿਹੜਾ ਕਰੀਏ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਸੰਦੀਪ, Viral Post India ਤੋਂ।